ਪੰਜਾਬ ਦੇ ਪੱਕੇ ਨੰਬਰ ਦੀ ਗੱਡੀ ਆ।
ਸਾਰੀ ਓਰੀਜਨਲ ਆ, ਟਾਇਰ ਟੂਰ ਵੀ ਚੰਗੇ ਆ।
ਠੀਕ ਆ।
ਏਸੀ, ਹੀਟਰ ਸਭ ਕੁਝ ਫੁੱਲ ਕੰਮ ਕਰਦਾ ਆ।
ਮਤਲਬ ਠੀਕ ਆ।
ਚੈੱਕ ਕਰ ਲਓ ਬਾਈ। ਫਸਟ ਓਨਰ ਆ, ਜਿਹਨੇ ਨਵੀਂ ਕਢਾਈ ਸੀ ਉਹ ਤੋਂ ਹੀ ਲਈ ਹੋਈ ਆਪਾਂ ਬੰਦੇ ਤੋਂ।
97,577 ਕਿਲੋਮੀਟਰ ਚੱਲੀ ਹੋਈ ਆ ਬਾਈ। ਵਿੱਚੋਂ ਵੀ ਮਾੜੀ ਜਿਹੀ ਕੰਡੀਸ਼ਨ ਚੈੱਕ ਕਰਾ ਦੇ।
18 ਦਾ ਨੰਬਰ ਆ ਆਪਣੇ ਪਟਿਆਲੇ ਦਾ, ਲੋਕਲ ਨੰਬਰ ਆ।
ਮਾਡਲ ਵੀ 11 ਤੇ PV ਵੀ 11।
ਹਾਂਜੀ ਹਾਂਜੀ,
ਠੀਕ ਆ। ਤੇ ਲਾਏ ਵਗੈਰਾ ਇਹਦੇ ਚੰਗੇ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਏ ਆ, ਹਨਾ।
ਲਾਏ ਚੰਗੇ ਲੱਗੇ ਹੋਏ। ਹਾਂਜੀ, ਟਾਇਰ ਟੂਰ ਵੀ ਵਧੀਆ ਨੇ ਬਾਈ। ਹਾਂਜੀ ਹਾਂਜੀ ਹਾਂ।
ਇਹ ਕਿੰਨੀ ਚੱਲੀ ਹੋਈ ਆ?
ਇਹ ਚੱਲੀ ਹੋਈ ਆ 1,90,000।
1,90,000। ਆਪਾਂ ਇਹ ਵੀ ਵਿੱਚੋਂ ਚੈੱਕ ਕਰ ਹੀ ਲੈਂਦੇ ਆ।
ਇਹ ਵੀ ਵਿੱਚੋਂ ਚੈੱਕ ਕਰਾ ਦਿਓ, ਡੈਸ਼ ਡੂਸ਼ ਬੋਰਡ ਕਰਾ ਦਿਓ ਸਾਰੇ ਆਲੇ ਦੁਆਲੋਂ, ਸਾਰੀ ਸਾਫ਼ ਆ ਗੱਡੀ।
ਲਓ, ਇਹ 1,90,104 ਕਿਲੋਮੀਟਰ ਚੱਲੀ ਹੋਈ ਆ।
ਹਾਂ,
ਲੈ ਵੀ ਮਿੱਤਰੋ, ਅੱਜ ਆ ਗਏ ਦਿੱਤੂਪੁਰ ਜੱਟਾਂ ਤੇ ਮੇਰੇ ਨਾਲ ਹੈਰੀ ਆ। ਹੈਰੀ ਨੇ ਕੰਮ ਸ਼ੁਰੂ ਕਰ ਲਿਆ ਗੱਡੀਆਂ ਦਾ।
ਕੀ ਹਾਲ ਆ ਬਾਈ? ਹਾਂਜੀ, thank you by, thank you ਜੀ।
ਪਹਿਲਾਂ ਤਾਂ ਮੁਬਾਰਕਾਂ, ਗੱਡੀਆਂ ਦਾ ਕੰਮ ਸ਼ੁਰੂ ਕਰ ਲਿਆ ਹੈ ਫਿਰ। ਤੇ ਫਿਰ ਦੋ ਗੱਡੀਆਂ ਨੇ, ਇੱਕ ਸਵਿਫਟ ਆ, ਇੱਕ ਆਲਟੋ ਆ, ਹੈਨਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ,
ਦੋਨੇ ਪੱਕੇ ਨੰਬਰ ਦੀਆਂ ਨੇ ਬਾਈ।
ਪੱਕੇ ਨੰਬਰ ਦੀਆਂ ਨੇ ਦੋਨੇ ਬਾਈ। ਇਹ ਫਤਿਹਗੜ੍ਹ ਸਾਹਿਬ ਦੀ ਹੈ, ਪਟਿਆਲੇ ਦੀ ਆਪਣੇ।
ਠੀਕ, ਆਪਾਂ ਸ਼ੁਰੂ ਕਿਤੋਂ ਕਰਤੀ ਹੈ? ਇਹ ਤੋਂ ਆਲਟੋ ਦੀ ਕਰ ਲਈਏ।
ਇਹ ਤੋਂ ਕਰ ਲਓ। ਹਾਂਜੀ, 15 ਮਾਡਲ ਆ ਬਾਈ, ਪੰਜਾਬ ਦਾ ਨੰਬਰ ਆ, PB 23।
ਕਿੰਨਾ ਮਾਡਲ ਆ ਬਾਈ ਇਹ?
ਸਾਰੀ ਹਾਂ, ਸਾਰੀ ਓਰੀਜਨਲ ਆ, ਟਾਇਰ ਟੂਰ ਵੀ ਚੰਗੇ ਆ, ਏਸੀ, ਹੀਟਰ ਸਭ ਕੁਝ ਫੁੱਲ ਕੰਮ ਕਰਦਾ ਆ।
ਪੰਜਾਬ ਦੇ ਪੱਕੇ ਨੰਬਰ ਦੀ ਗੱਡੀ ਆ। ਠੀਕ ਆ। ਮਤਲਬ ਸਾਰੀ ਓਰੀਜਨਲ ਆ, ਕਿਸੇ ਪਾਸੇ ਵੀ ਕੋਈ ਟੱਚਿੰਗ ਵਾਕਿੰਗ ਹੈ ਹੀ ਨਹੀਂਗੀ।
ਹਾਂਜੀ, ਨਾ ਨਾ, ਹਾਂ, ਸਾਰੀ ਓਰੀਜਨਲ ਆ ਗੱਡੀ।
ਤੇ ਇਹ ਚੱਲੀ ਕਿੰਨੀ ਹੋਈ ਆ?
ਚੱਲੀ ਹੋਈ ਹੈ 97,000 ਜੀ।
97,000। ਆਪਾਂ ਚੈੱਕ ਕਰ ਲਈਏ।
ਚੈੱਕ ਕਰ ਲਓ ਬਾਈ, ਫਸਟ ਓਨਰ ਆ, ਜਿਹਨੇ ਨਵੀਂ ਕਢਾਈ ਸੀ ਉਹ ਤੋਂ ਹੀ ਲਈ ਹੋਈ ਆਪਾਂ ਬੰਦੇ ਤੋਂ।
ਠੀਕ ਆ। 97,577 ਕਿਲੋਮੀਟਰ ਚੱਲੀ ਹੋਈ ਆ ਬਾਈ। ਵਿੱਚੋਂ ਵੀ ਮਾੜੀ ਜਿਹੀ ਕੰਡੀਸ਼ਨ ਚੈੱਕ ਕਰਾ ਦੇ, ਸੀਟਾਂ ਕਵਰਾਂ ਦੀ ਵੀ ਚੈੱਕ ਕਰਾ ਦੇ।
ਹਾਂਜੀ,
ਠੀਕ ਆ। ਤੇ ਪਿੱਛੋਂ ਵੀ ਮਾੜੀ ਜਿਹੀ ਚੈੱਕ ਕਰਾ ਦੇ, ਹਨਾ। ਤੇ ਲਓ ਵੀ ਯਾਰ, ਆਪਾਂ ਹੁਣ ਇਹਦੀ ਪੇਪਰਾਂ ਦੀ
ਗੱਡੀ ਪੂਰੀ ਓਕੇ ਆ ਬਾਈ, ਪੂਰੀ ਗਾਰੰਟੀ ਆ ਆਪਣੀ, ਸਾਰਾ ਕੁਝ।
ਵੀ ਪੂਰੀ ਗਾਰੰਟੀ ਹੈ।
ਹਾਂ, ਜੋ ਚਾਹੀਦਾ ਬੰਦੇ ਨੂੰ, ਨਾਮ ਕਰਾਉਣੀ ਆ, ਸਭ ਕੁਝ ਲੈ ਕੇ ਦੇਵਾਂਗੇ।
ਠੀਕ। ਲਓ ਜੀ, ਆਪਾਂ ਡੱਗੀ ਲਓ ਵੀ ਕਰੋ। ਠੀਕ ਆ, ਸਾਰੇ ਪਾਸਿਓਂ ਡੱਗੀ ਵੀ ਚੈੱਕ ਕਰ ਲਓ।
ਹਾਂਜੀ,
ਠੀਕ ਆ। ਤੇ ਹੁਣ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਕਹਿੰਦੇ ਆ ਜੀ ਆਪਾਂ 2,60,000।
2,60,000।
ਹਾਂਜੀ,
ਤੇ ਆਪਾਂ ਜੇ ਦੇਣ ਲੈਣ ਵਾਲੀ ਗੱਲ ਕਰੀਏ, 2.5 ਲੱਖ ਚ ਵੀ ਆਪਾਂ ਮਾਣ ਤਾਨ ਕਰਾਂਗੇ।
2.5 ਦੀ ਦੇ ਦਾਂਗੇ ਬਾਈ। ਮਾਣ ਤਾਣ ਆਇਆਂ ਦਾ ਕਰਨਾ ਹੀ ਪੈਂਦਾ, ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਤੇ ਜਿਹੜੀ ਇਧਰ ਆ ਖੜੀ ਆ ਸਵਿਫਟ,
ਇਹ 2011 ਮਾਡਲ ਆ ਵੀਰੇ, PB 11 ਦਾ ਨੰਬਰ ਆ ਆਪਣੇ ਪਟਿਆਲੇ ਦਾ, ਲੋਕਲ ਨੰਬਰ ਆ।
ਮਾਡਲ ਵੀ 11 ਤੇ PV ਵੀ 11।
ਹਾਂਜੀ ਹਾਂਜੀ,
ਠੀਕ ਆ। ਤੇ ਲਾਏ ਵਗੈਰਾ ਇਹਦੇ ਚੰਗੇ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਏ ਆ, ਹਨਾ।
ਲਾਏ ਚੰਗੇ ਲੱਗੇ ਹੋਏ। ਹਾਂਜੀ, ਟਾਇਰ ਟੂਰ ਵੀ ਵਧੀਆ ਨੇ ਬਾਈ। ਹਾਂਜੀ ਹਾਂਜੀ ਹਾਂ।
ਇਹ ਕਿੰਨੀ ਚੱਲੀ ਹੋਈ ਆ?
ਇਹ ਚੱਲੀ ਹੋਈ ਆ 1,90,000।
1,90,000। ਆਪਾਂ ਇਹ ਵੀ ਵਿੱਚੋਂ ਚੈੱਕ ਕਰ ਹੀ ਲੈਂਦੇ ਆ।
ਇਹ ਵੀ ਵਿੱਚੋਂ ਚੈੱਕ ਕਰਾ ਦਿਓ, ਡੈਸ਼ ਡੂਸ਼ ਬੋਰਡ ਕਰਾ ਦਿਓ ਸਾਰੇ ਆਲੇ ਦੁਆਲੋਂ, ਸਾਰੀ ਸਾਫ਼ ਆ ਗੱਡੀ।
ਲਓ, ਇਹ 1,90,104 ਕਿਲੋਮੀਟਰ ਚੱਲੀ ਹੋਈ ਆ।
ਹਾਂਜੀ,
ਠੀਕ ਆ। ਵਿੱਚੋਂ ਕੰਡੀਸ਼ਨ ਚੈੱਕ ਕਰਾ ਦੇ ਬਾਈ ਮਾੜੀ ਜੀ।
ਵਿੱਚੋਂ ਕਰਾ ਦਿਓ।
ਠੀਕ ਆ। ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦਾ ਕਹਿੰਦੇ ਆ ਜੀ 2,75,000 ਬਾਈ, ਮਾਣ ਤਾਣ ਕਰ ਦਾਂਗੇ ਪੂਰਾ।
2,75,000 ਰੁਪਏ ਮਾਣ ਤਾਨ ਇਹ ਚੋਂ ਹੋ ਜਾਊਗਾ।
ਹਾਂਜੀ,
ਇਹ ਕੰਡੀਸ਼ਨ ਪੱਖੋਂ ਸਾਰੀ ਓਰੀਜਨਲ,
ਇਹਦੇ ਬਾਈ ਆਪਾਂ ਬੰਪਰ ਕਰਾਇਆ ਕੱਲੇ, ਉਹ ਵੀ ਮਤਲਬ ਟੱਚ ਅਪ ਜਿਹਾ ਕਰਾ ਕੇ, ਬਾਹਲੇ ਖਰਾਬ ਨਹੀਂ ਸੀਗੇ, ਲੋਕ ਲੂਕ ਨਿਕਲੇ ਹੋਏ ਸੀ, ਊਂ ਝਰੀਟ ਸੀ, ਪਰ ਸੋਹਣੀ ਲੱਗਣ ਲੱਗ ਜਾਂਦੀ ਉਹਨੇ ਕੁ ਨਾਲ ਗੱਡੀ।
ਇਕੱਲੇ ਬੈਂਪਰ ਹੋਣੇ, ਉਹ ਤਾਂ ਨਾਰਮਲ ਗੱਲ ਹੈ। ਹਾਂ, ਉਹ ਤਾਂ ਨਾਰਮਲ ਆ ਵੀ ਬੈਂਪਰਾਂ ਦੀ, ਹਨਾ।
ਬੰਪਰ ਹਾਂ ਬਾਈ।
ਤੇ ਇੱਕ ਬਾਈ ਜਿਹੜਾ ਤੇਰਾ ਨੰਬਰ ਹੈ ਉਹ ਦੱਸ ਦੇ।
ਮੇਰਾ ਹੈਗਾ ਜੀ 97385 000 ਬਾਈ।
ਹਾਂਜੀ। ਤੇ ਬਾਕੀ ਜਿਹੜਾ ਬਾਈ ਹੈਰੀ ਦਾ ਨੰਬਰ ਆ ਉੱਪਰ ਟਾਈਟਲ 'ਚ ਚੱਲੀ ਜਾਂਦਾ, ਜਿਨ੍ਹਾਂ ਨੇ ਲੈਣੀ ਆ ਸਵਿਫਟ VDI ਤੇ ਆਲਟੋ K10, ਹਨਾ, ਤੇ ਕਰ ਲਿਓ ਸੰਪਰਕ।
ਹਾਂਜੀ ਹਾਂਜੀ, Alto. ਹਾਂਜੀ ਹਾਂ ਬਾਈ।
ਗਾਰੰਟੀ ਫੁੱਲ ਆ ਤੇ ਪੇਪਰਾਂ ਕਾਗਜ਼ਾਂ ਦੀ ਵੀ ਗਾਰੰਟੀ ਫੁੱਲ ਹੈ।
ਹਾਂਜੀ, ਇਹ ਦਿੱਤੂਪੁਰ ਜੱਟਾਂ ਪਿੰਡ ਆ ਬਾਈ, ਜ਼ਿਲ੍ਹਾ ਪਟਿਆਲਾ ਪੈ ਜਾਂਦਾ, ਆਪਾਂ ਭਾਦਸੋਂ ਤੋਂ ਪਟਿਆਲਾ ਰੋਡ ਤੇ।
ਤੇ ਇਹ ਆਪਾਂ ਖੜੇ ਕਿੱਥੇ, ਇੱਕ ਵਾਰੀ ਉਹ ਦੱਸ ਦੇ। ਦਿੱਤੂਪੁਰ, ਹਾਂ, ਭਲਵਾਨ ਟਰੈਕਟਰ ਵਾਲਿਆਂ ਦੇ ਸ਼ੋਰੂਮ ਤੇ ਜਿਹੜੀ ਇਹ ਗੱਡੀ ਬਾਹਰ ਟਰੈਕਟਰ ਖੜੇ ਹੁੰਦੇ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਇਹਨਾਂ ਗੱਡੀਆਂ ਦੇ ਵਿੱਚ ਕੋਈ ਵੀ ਗੱਡੀ ਲੈਣੀ ਆ।
ਹਾਂ ਹਾਂ, ਬਾਹਰ ਟਰੈਕਟਰ ਖੜੇ ਹੁੰਦੇ ਆਪਣੇ ਕੋਲ। ਹਾਂਜੀ।